ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 27 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਆਉਂਦੇ ਦਿਨਾਂ ਦੇ ਦਰਮਿਆਨ ਇੱਕ ਜਿਹੜਾ ਸਿਸਟਮ ਆ ਰਿਹਾ ਜੀ, ਉਹਦੀ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੀ ਗੱਲ ਕਰੀਏ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ, ਧੁੱਪ ਜਿਹੜੀ ਆ ਸਵੇਰ ਤੋਂ ਚੜ੍ਹੀ ਹੋਈ ਹੈ ਤੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਦਿਨ ਜਿਹੜਾ ਆ ਉਹ ਨਿੱਘ ਭਰਿਆ ਰਹੇਗਾ। ਜਿੱਥੇ ਟੈਂਪਰੇਚਰ 24-25 ਤੇ ਰਿਕਾਰਡ ਹੋ ਰਹੇ ਸੀ ਪਿਛਲੇ 24 ਘੰਟਿਆਂ ਦੇ ਦਰਮਿਆਨ, ਤੇ ਅੱਜ ਟੈਂਪਰੇਚਰ 1-2 ਡਿਗਰੀ ਜਿਹੜਾ ਇਜ਼ਾਫਾ ਹੋ ਸਕਦਾ ਤੇ ਅੱਜ ਦਿਨ ਜਿਹੜਾ ਆ ਉੱਤਰ ਪੱਛਮ ਦੀਆਂ ਹਲਕੀਆਂ ਹਵਾਵਾਂ ਦੇ ਨਾਲ ਨਿੱਘ ਭਰਿਆ ਦਿਨ ਰਹਿਣ ਦੇ ਆਸਾਰ ਨੇ। ਆਉਂਦੇ ਜੇਕਰ 48 ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ 24 ਤੇ 25 ਤਰੀਕ ਨੂੰ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਦਿਨ ਵੀ ਜਿਹੜੇ ਆ ਨਿੱਘ ਭਰੇ ਰਹਿਣਗੇ। ਹਾਲਾਂਕਿ ਰਾਤਾਂ ਠੰਡੀਆਂ ਨੇ, ਆਥਣ ਸਵੇਰੇ ਠੰਡਕ ਉਸੇ ਤਰ੍ਹਾਂ ਬਰਕਰਾਰ ਹੈ। ਰਾਤਾਂ ਦੇ ਟੈਂਪਰੇਚਰ 7 ਤੋਂ ਲੈ ਕੇ 9-10 ਦੇ ਵਿਚਕਾਰ ਚੱਲਦੇ ਹੋਏ ਨੇ ਤੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਕੋਈ ਵੱਡਾ ਬਦਲਾਅ ਵੀ ਨਹੀਂ ਆ ਰਿਹਾ। ਪਿੱਛੇ ਸਿਸਟਮ ਲੰਘ ਕੇ ਗਿਆ ਜੀ 19-20 ਤਰੀਕ ਨੂੰ, ਜਿਹੜਾ ਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਿੰਦਾ ਹੋਇਆ ਗੜੇਮਾਰ ਲਵਾ ਕੇ ਗਿਆ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਆਈ ਸੀ। ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਈ ਸੀ, ਜਿਹਦੇ ਨਾਲ ਠੰਡਕ ਇੱਕ ਵਾਰ ਫਿਰ ਤੋਂ ਵੱਧ ਗਈ ਸੀ। ਤੇ ਪਿੱਛੇ ਇੱਕ ਹਲਕਾ ਜਿਹਾ ਸਿਸਟਮ ਲੰਘ ਕੇ ਗਿਆ, ਜਿਹੜਾ ਕਿ ਉੱਤਰ ਬੱਦਲਵਾਈ ਦਿੰਦਾ ਹੋਇਆ ਉੱਤੇ ਲੰਘ ਗਿਆ ਸੀ, ਜਿਹਦੇ ਸਦਕਾ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਥੋੜ੍ਹਾ ਇਜ਼ਾਫਾ ਹੋਇਆ ਸੀ। ਜਿੱਥੇ 6-7 'ਤੇ ਟੈਂਪਰੇਚਰ ਚੱਲ ਰਹੇ ਸੀ, ਉੱਥੇ ਹੁਣ 9-10 'ਤੇ ਮਿਨੀਮਮ ਦਰਜ ਹੋਏ ਨੇ ਟੈਂਪਰੇਚਰ, ਕਿਉਂਕਿ ਬੱਦਲ ਉੱਤੋਂ ਦੀ ਲੰਘ ਰਹੇ ਸੀ ਅਤੇ ਹੀਟ ਜਿਹੜੀ ਆ ਬਣੀ ਹੋਈ ਸੀ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਕੋਈ ਵਾਧਾ ਘਾਟਾ ਦਰਜ ਨਹੀਂ ਹੋਇਆ। ਆਉਂਦੇ ਜੇਕਰ 2-3 ਦਿਨਾਂ ਦੀ ਗੱਲ ਕਰੀਏ ਜੀ, ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਕਿ ਪ੍ਰਭਾਵਿਤ ਕਰ ਸਕਦੀ ਹੈ 26 ਤਰੀਕ, 27 ਤਰੀਕ ਅਤੇ 28 ਤਰੀਕ ਨੂੰ। 25 ਦੀ ਸ਼ਾਮ ਤੋਂ ਲੈ ਕੇ ਬਦਲਾਅ ਸ਼ੁਰੂ ਹੋ ਜਾਏਗਾ ਮੌਸਮ ਦੇ ਵਿੱਚ। 25, 26 ਅਤੇ 27 ਤਰੀਕ, ਇਹਨਾਂ 3 ਦਿਨਾਂ ਦੇ ਦਰਮਿਆਨ ਇਹ ਸਿਸਟਮ ਲੱਗਣਾ। ਪਾਕਿਸਤਾਨ ਦੇ ਲਹਿੰਦੇ ਵਾਲੇ ਖੇਤਰ, ਖਾਸ ਕਰ ਇਸਲਾਮਾਬਾਦ ਅਤੇ ਨਾਲ ਲੱਗਦੇ ਜਿਹੜੇ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਨੇ। ਪੰਜਾਬ ਦੇ ਵਿੱਚ ਕਹਿ ਲਈਏ ਕਿ ਹਾਲਾਂਕਿ ਜ਼ਿਲ੍ਹਾ ਵਾਰ ਅੰਕੜੇ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਸਾਂਝੇ ਕਰਾਂਗੇ। ਫਿਲਹਾਲ ਕਹਿ ਲਈਏ ਕਿ 40-45% ਖੇਤਰ ਦੇ ਵਿੱਚ ਮੀਂਹ ਦੇ ਚਾਂਸ ਨੇ ਪੰਜਾਬ ਦੇ, ਅਤੇ ਉਹ ਖੇਤਰ ਮਾਝਾ ਦੁਆਬਾ ਹੋ ਸਕਦਾ ਮੁੱਖ ਤੌਰ 'ਤੇ। ਬਾਕੀ ਜ਼ਿਲ੍ਹਾ ਵਾਰ ਅੰਕੜੇ ਤੁਹਾਨੂੰ 1-2 ਦਿਨਾਂ ਤੱਕ ਦਿਆਂਗੇ। ਅਤੇ ਪੰਜਾਬ ਦੀ ਗੱਲ ਕਰੀਏ, ਇਹ ਖੇਤਰ ਔਰ ਹਰਿਆਣੇ ਦੇ ਵੀ ਕੁਝ ਖੇਤਰਾਂ ਦੇ ਵਿੱਚ 10-15% ਖੇਤਰ ਹੋ ਸਕਦੇ ਨੇ, ਜਿੱਥੇ ਹਲਕੇ ਦਰਮਿਆਨੇ ਕਿਤੇ ਕਿਤੇ ਤੇਜ਼ ਛਰਾਟੇ ਲੱਗ ਜਾਣ। ਅਤੇ ਇਹ ਸਿਸਟਮ ਫਰਵਰੀ ਦਾ ਅਖੀਰਲਾ ਸਿਸਟਮ ਹੋਏਗਾ। ਉਸ ਤੋਂ ਬਾਅਦ ਮਾਰਚ ਦੇ ਵਿੱਚ ਜਿਹੜੇ ਸਿਸਟਮ ਆਉਣਗੇ, ਉਹਦੇ ਵੀ ਤੁਹਾਨੂੰ ਅਸੀਂ ਅਪਡੇਟ ਰੈਗੂਲਰ ਤੌਰ 'ਤੇ ਕਰਦੇ ਰਵਾਂਗੇ। ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਚੇਤਾਵਨੀ, ਕੋਈ ਅਲਰਟ ਆਉਂਦੇ ਦਿਨਾਂ ਦੇ ਲਈ ਜਾਰੀ ਨਹੀਂ ਕੀਤੇ ਗਏ ਜੀ। ਤਾਂ ਮੌਸਮ ਆਪਣਾ ਡਰਾਈ ਰਹੇਗਾ, ਖੁਸ਼ਕ ਰਹੇਗਾ ਅਤੇ ਸਾਫ਼ ਰਹੇਗਾ। ਕਿਸੇ ਤਰ੍ਹਾਂ ਦੀ ਕੋਈ ਚੇਤਾਵਨੀ ਮੌਸਮ ਵਿਭਾਗ ਵੱਲੋਂ ਫਿਲਹਾਲ ਦੇ ਲਈ ਅਲਰਟ ਨਹੀਂ ਹੈ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਜਿਹੜਾ ਸਿਸਟਮ ਆ ਰਿਹਾ 25, 26, 27 ਨੂੰ, ਇਹਦੀ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਅਪਡੇਟ ਜਿਹੜੀ ਆ ਤੁਹਾਨੂੰ ਦਿੰਦੇ ਰਵਾਂਗੇ। ਫਿਲਹਾਲ ਰਾਤਾਂ ਦੀ ਠੰਡ ਉਸੇ ਤਰ੍ਹਾਂ ਬਰਕਰਾਰ ਹੈ ਅਤੇ ਜਾਂਦੀ ਠੰਡ ਮਾਰ ਕਰਦੀ ਹੈ, ਇਸ ਲਈ ਆਪਣਾ ਬਚਾਅ ਰੱਖੋ ਜੀ, ਬਚ ਕੇ ਰਹੋ ਅਤੇ ਸਿਸਟਮ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਆਉਂਦੇ 1-2 ਦਿਨਾਂ ਤੱਕ ਤੁਹਾਨੂੰ ਸਟੀਕ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।